ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਕਾ ਖਾਲਸਾ ਵਾਹਿਗੁਰੂ ਸੰਗਣ ਨਾਲ ਬੰਨ ਕੇ ਦਾਦਾ ਆਪਣੇ ਪੋਤੇ ਨੂੰ ਲੈ ਕੇ ਆਇਆ ਇੱਥੇ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਤੋਂ ਉਸ ਜ਼ਿਲ੍ਹੇ ਤੋਂ ਪਹੁੰਚਿਆ ਇਹ ਪਰਿਵਾਰ ਪਿੰਡ ਦਾ ਨਾਂ ਹੈਗਾ ਕੰਬਲਪੁਰਾ ਕੰਬਲਪੁਰਾ ਕੰਬਲ ਤਮਲ ਕੰਬਲਪੁਰਾ ਕੰਬਲਪੁਰਾ ਜਿਨੇ ਵਾਲਾ ਜੇ ਤਸੀਲ ਜਨੜਾਲਾ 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 ਹਾਂਜੀ ਜਿਹੜਾ ਇਹ ਗੁੱਟ ਤੇ ਲੱਗਿਆ ਹੋਇਆ ਜਿੰਦਾ ਆਪਣੇ ਆਪ ਚ ਬਿਆਨ ਕਰਦਾ ਵੀ ਬਾਪੂ ਦਾ ਪੋਤਰਾ ਕਿੰਨਾ ਕਬਸਟਾ ਦਾਦੇ ਦੀਆਂ ਬਾਹਾਂ ਤੇ ਬੰਨੀ ਵੱਡੀਆਂ ਹੋਈਆਂ ਦੰਦੀਆਂ ਪਿਓ ਦੇ ਹੱਥਾਂ ਦੇ ਉੱਤੇ ਵੱਡੀਆਂ ਹੋਈਆਂ ਦੰਦੀਆਂ ਇੰਨਾ ਬੁਰਕਿਆਂ ਹੀ ਵੱਡ ਕੇ ਲੈ ਜਾਂਦਾ ਲਾ ਕੇ ਇਦਾਂ ਨਾਲੋਂ ਤੁਹਾਡਾ ਕੀ ਨਾਮ ਵੀਰੇ ਸੁਖਪ੍ਰੀਤ ਸਿੰਘ ਸੁਖਪ੍ਰੀਤ ਸੁਖਪ੍ਰੀਤ ਸਿੰਘ ਦੇ ਤਿੰਨ ਬੱਚੇ ਆ ਦੋ ਬੇਟੇ ਇੱਕ ਬੇਟੀ ਦੋ ਬੇਟੀਆਂ ਦੋ ਬੇਟੀਆਂ ਇੱਕ ਬੇਟਾ ਨਹੀਂ ਦੋ ਬੇਟੇ ਗੇ ਦੋ ਬੇਟੇ ਦੋ ਬੇਟੀਆਂ ਹਾਂ ਚਾਰ ਬੱਚੇ ਆ ਹਾਂ ਚਾਰ ਤਿੰਨ ਛੋਟੇ ਇਹ ਵੱਡਾ ਵਾਂ ਛੋਟਾ ਇਹ ਵੱਡਾ ਇਹ ਸਾਰਿਆਂ ਤੋਂ ਵੱਡਾ ਹਾਂ ਇਹ ਤੋਂ ਤਿੰਨ ਛੋਟੇ ਆ ਜਨਮ ਤੋਂ ਹੀ ਬੋਲਦਾ ਨਹੀਂ ਗਾ ਕਦੇ ਜਵਾਨ ਤੋਂ ਬੋਲਿਆ ਹੀ ਨਹੀਂ ਨਾ ਹੁਣ ਜਦੋਂ ਛੋਟਾ ਸੀ ਉਦੋਂ ਤਾਂ लाਡ ਨਾਲ ਪਾਲੀ ਗਏ ਦਾਦਾ ਵੀ ਗੁੱਦੀ ਚੱਕ ਲਿੰਦਾ ਸੀ ਬਾਪ ਵੀ ਚਾਚੇ ਤਾਏ ਵੀ ਸਾਰੇ ਲਈ ਫਿਰਦੇ ਸੀ ਪਰ ਹੁਣ ਜਦੋਂ ਜਵਾਨ ਹੋ ਗਿਆ ਕੱਪੜੇ ਲਾ ਦਿੰਦਾ ਨੰਗਾ ਹੋ ਜਾਂਦਾ ਫਿਰ ਸੰਗਲਣਾ ਬੰਨ ਲਿਆ ਕਹਿੰਦੇ 2 ਸਾਲ ਹੋ ਗਏ ਬਨ ਕੇ ਰੱਖਦੇ ਆ ਕਾਰਨ ਕੀ ਆ ਕੱਪੜੇ ਲਾ ਰੰਦਾ ਜਾਂ ਫਿਰ ਦੰਦੀਆਂ ਵੱਢਦਾ ਦਰਵਾਜੇ ਦਰਬੂਜੇ ਘਰ ਦੇ ਭੰਨਤੇ ਨੇ ਘਰੇ ਕੋਈ ਦਰਵਾਜਾ ਨਹੀਂ ਬਚਿਆ ਕੋਈ ਬਾਰੀ ਨਹੀਂ ਬਚੀ ਬਾਪੂ ਦੱਸਦਾ ਤੇ ਐਸੇ ਹਾਲਾਤ ਜਦੋਂ ਘਰ ਚ ਬਣ ਜਾਂਦੇ ਆ ਤੁਹਾਨੂੰ ਪਤਾ ਫਿਰ ਸਮਾਜ ਵੀ ਸਾਥ ਨਹੀਂ ਦਿੰਦਾ ਕੰਬਲ ਫੜ ਲਓ ਬਾਪੂ ਫੜ ਲਓ ਫਿਰ ਆਪਣੇ ਵੀ ਮੁੱਖ ਮੋੜਨ ਲੱਗ ਜਾਂਦੇ ਆ ਹਾਂ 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 ਫੜ ਫੋਲ ਨਾ ਫੋਲ ਪਰ ਜਿਹਨੇ ਨਿੱਕੇ ਜਿਹੇ ਨੂੰ ਪਾਲਿਆ ਗੋਦੀ 'ਚ ਰੱਖ ਕੇ ਉਹ ਦਾਦੇ ਨੂੰ ਤਾਂ ਪੋਤਾ ਪਿਆਰਾ ਉਹ ਬਾਪ ਨੂੰ ਜਿਹਨੇ ਜਦੋਂ ਪਹਿਲਾ ਪੁੱਤ ਹੋਇਆ ਸੀ ਸਿਹਰੇ ਬੰਨੇ ਸੀ ਲੋਹੜੀ ਮਨਾਈ ਸੀ ਕਿੰਨੀਆਂ ਉਮੀਦਾਂ ਤੇ ਇਰਮਾਨ ਹੋਣੇ ਆ ਵੀ ਅੱਜ ਮੇਰੇ ਪੁੱਤ ਹੋ ਗਿਆ ਵੀ ਬਰਾਬਰ ਦਾ ਹੋਊਗਾ ਮੇਰੇ ਨਾਲ ਮੋਢੇ ਨਾਲ ਮੋਢਾ ਲਾਊਗਾ ਅਸੀਂ ਘਰ ਨੂੰ ਇਸ ਘਰ ਦੀਆਂ ਤਕਲੀਫਾਂ ਨੂੰ ਦੂਰ ਕਰਦਾਂਗੇ ਗੁਰੂ ਕਾਰਖੰਡ ਪਾਠ ਵੀ ਕਰਾਇਆ ਜਿਆਦਾ ਜ ਨੂੰ ਆਇਆ ਬਾਪੂ ਦਾਦਾ ਕਹਿੰਦਾ ਖੰਡ ਪਾਠ ਵੀ ਕਰਾਇਆ ਗੁਰੂ ਘਰ ਜਦੋਂ ਇਹ ਹੋਇਆ ਸੀ ਪਰ ਪਤਾ ਨਹੀਂ ਕਰਮਾਂ ਦੀ ਜੋ ਤਕਦੀਰ ਲਿਖੀ ਆ ਨਾ ਇਸ ਵਿੱਚ ਜੋ ਲਿਖਿਆ ਜਿਵੇਂ ਕਰਮਾਂ ਦਾ ਹੋ ਕੇ ਰਹਿਣਾ ਹੁੰਦਾ ਤੇ ਅਖੀਰ ਮਨਪ੍ਰੀਤ ਹੁਣ ਸੰਗਣ ਨਾਲ ਬੰਨ ਕੇ ਰੱਖਿਆ ਹੋਇਆ ਅਖੀਰ ਮਨਪ੍ਰੀਤ ਜਿਹੜਾ 14-15 ਸਾਲਾਂ ਦਾ ਹੋ ਗਿਆ ਕਿੰਨੇ ਸਾਲਾਂ ਦਾ ਹੋ ਗਿਆ ਜੀ ਇੰਨੇ ਕਿਤਾ ਹੋ ਗਏ ਤੇ 15 ਸਾਲਾਂ ਦਾ ਮਨਪ੍ਰੀਤ ਗੱਭਰੂ ਜਵਾਨ ਜੇ ਪੜਦਾ ਹੁੰਦਾ ਤਾਂ ਹੁਣ 11ਵੀਂ 12ਵੀਂ ਚ ਹੋਣਾ ਸੀ ਤੇ 11ਵੀਂ 12ਵੀਂ ਜਦੋਂ ਬੱਚਾ ਪੜਦਾ ਮਾਂ ਪਿਓ ਨੂੰ ਤਾਂ ਉਦਾਂ ਹੀ ਹੌਸਲਾ ਹੋ ਜਾਂਦਾ ਵੀ ਪੁੱਤ ਮੇਰਾ ਗੱਭਰੂ ਹੋ ਗਿਆ ਉਹ ਫੌਜ ਚ ਭਰਤੀ ਜਾਂ ਕੋਈ ਕੰਮ ਕਰੂਗਾ ਤਾਂ ਪੋਰਸ ਜੀ ਭਰਤੀ ਹੋਊਗਾ ਵੀ ਸਾਡੇ ਘਰ ਦੇ ਹਾਲਾਤ ਬਦਲਣਗੇ ਪਰ ਇੱਥੇ ਇਹ ਦੋਨੋਂ ਪਿਓ ਪੁੱਤ ਆਪਣੀ ਤੀਜੀ ਪੀੜ੍ਹੀ ਨੂੰ ਦਾਦਾ ਆਪਣੀ ਤੀਜੀ ਪੀੜ੍ਹੀ ਨੂੰ ਲੈ ਕੇ ਆਇਆ ਆਪਣੇ ਪੋਤੇ ਨੂੰ ਪਿਓ ਆਪਣੇ ਪੁੱਤਰ ਨੂੰ ਲੈ ਕੇ ਆਇਆ ਸੰਗਲਣਾ ਬਣ ਕੇ ਪਰ ਇੱਕ ਉਮੀਦ ਲੈ ਕੇ ਆਏ ਇੱਕ ਆਸ ਲੈ ਕੇ ਆਏ ਆ ਬਾਪੂ ਦਾ ਆਖਦਾ ਵੀ ਮੈਂ ਤੁਹਾਡੀਆਂ ਵੀਡੀਓ ਦੇਖਦਾ ਹੁੰਦਾ ਸੀ ਅਸੀਂ ਤਾਂ ਕਹਿੰਦੇ ਹੁਣ ਆਸ ਮਕਾਈ ਬੈਠੇ ਸੀ ਇਹਨੂੰ ਬੰਨ ਲਿਆ ਸੀ ਵੀ ਚਲੋ ਬੰਨ ਕੇ ਰੋਟੀ ਖਵਾਈ ਚੱਲਾਂਗੇ ਵੀ ਅੱਖਾਂ ਦੇ ਸਾਹਮਣੇ ਰਹੂਗਾ ਜੇ ਬਾਹਰ ਸੜਕਾਂ ਤੇ ਫਿਰੂਗਾ ਲੋਕ ਮਾਰਨਗੇ ਕੁੱਟਣਗੇ ਕੱਲ ਨੂੰ ਕੋਈ ਫੜ ਕੇ ਲੈ ਗਿਆ ਚੱਕ ਕੇ ਤੋਂ ਕੋਈ ਭੀਖ ਮੰਗਾਊਗਾ ਕੋਈ ਗੋਹਾ ਚਕਾਊਗਾ ਘਰੇ ਬੰਨ ਲਿਆ ਸੀ ਬੰਨ ਕੇ ਰੋਟੀ ਦੇਈ ਜਾਂਦੇ ਵੀ ਹੁਣ ਜਦੋਂ ਨਹੀਂ ਥੋਡੀਆਂ ਵੀਡੀਓ ਦੇਖਣ ਲੱਗਿਆ ਸਾਨੂੰ ਉਮੀਦ ਹੋਈ ਸਾਡੇ ਮਨ ਚ ਆਸ ਜਾਗੀ ਵੀ ਉੱਥੇ ਲੈ ਕੇ ਚੱਲਦੇ ਆ ਫਿਰ ਬਾਪੂ ਵੀ ਉਹਨਾਂ ਨੇ ਵੀਡੀਓ ਭੇਜੀ ਮੇਰੀ ਗੱਲ ਵੀ ਹੋਈ ਸੀ ਬਾਪੂ ਜੀ ਉਹਨਾਂ ਨਾਲ ਬਾਪੂ ਜੀ ਬਾਪੂ ਆਪ ਵੀ ਵਿਚਾਰਾ ਠੀਕ ਨਹੀਂ ਕਿ ਕਿ ਸਾਈਡ ਬਾਪੂ ਕਹਿੰਦਾ ਮੇਰੇ ਪੇਨ ਹੋਣ ਲੱਗ ਗਏ ਕਹਿੰਦੇ ਸਿਰ ਚ ਸਾਰਾ ਸਾਈਡ ਸੁੱਨ ਹੁੰਦੀ ਆ ਬਸ ਅਰਦਾਸ ਕਰਿਓ ਹੋਰ ਕੁਝ ਵੀ ਚਾਹੀਦਾ ਵੀ ਆ ਮਨਪ੍ਰੀਤ ਸਿੰਘ ਆ ਨਾ ਇੰਨੀ ਕੁ ਜੋਗਾ ਹੋ ਜਵੇ ਵੀ ਆਪਣੀ ਸੋਝੀ ਆ ਜਾਵੇ ਵੀ ਆਪਣੇ ਆਪ ਨੂੰ ਸੰਭਾਲਣ ਜੋਗਾ ਹੋ ਜਵੇ ਕਿਉਂਕਿ 14 ਸਾਲ ਦੀ ਉਮਰ ਆ 15 ਦੀ ਹਜੇ 21-22 ਸਾਲ ਦੀ ਉਮਰ ਤੱਕ ਦਿਮਾਗ ਦੀ ਗਰੋਥ ਹੁੰਦੀ ਆ ਬੱਚੇ ਦੀ ਇੰਨੀ ਕੁ ਸੋਝੀ ਸਮਝ ਵਾਪਸ ਆ ਜਾਵੇ ਵੀ ਇਹ ਆਪਣੇ ਆਪ ਨੂੰ ਸੰਭਾਲਣ ਜੋਗਾ ਇਸ ਇੰਨੀ ਕੁ ਬੇਨਤੀ ਆ ਜੀ ਅਰਦਾਸ ਕਰਿਓ ਜਨ ਕੀ ਅਰਦਾਸ ਵਿਰਤੀ ਨਾ ਜਾਵੇ ਦਵਾਈਆਂ ਨੇ ਨਹੀਂ ਦਵਾਵਾਂ ਨੇ ਕਰਨਾ ਡਾਕਟਰਾਂ ਨੇ ਨਹੀਂ ਤੁਹਾਡੀਆਂ ਅਸੀਸਾਂ ਨੇ ਕਰਨਾ ਇਹ ਮਨਪ੍ਰੀਤ ਨੂੰ ਠੀਕ ਤੇ ਬਾਪੂ ਬੜੀਆਂ ਆਸਾਂ ਨਾਲ ਇੱਥੇ ਪਹੁੰਚਿਆ ਗੁਰੂ ਦਾ ਸਿੱਖ ਆ ਗੁਰੂ ਦੀ ਬਾਣੀ ਨਾਲ ਤੇ ਬਾਣੇ ਨਾਲ ਜੁੜਿਆ ਹੋਇਆ ਇਹ ਪਰਿਵਾਰ ਆ ਘਰ 'ਚ ਗਰੀਬੀ ਜ਼ਰੂਰ ਆ ਪਰ ਗੁਰਸਿੱਖੀ ਅੱਜ ਵੀ ਬਾਪੂ ਦੀ ਕਾਇਮ ਆ ਬਾਪੂ ਦੇ ਪੁੱਤ ਦੀ। ਅਸੀਂ ਇਹਨਾਂ ਦੀ ਆਉਣ ਵਾਲੀ ਜ਼ਿੰਦਗੀ ਵਾਸਤੇ ਅਰਦਾਸ ਕਰਿਓ ਵੀ ਇਹ ਬੱਚਾ ਠੀਕ ਹੋ ਜਾਵੇ। ਆਪਣੀ ਜੋਗਾ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਲੈ ਬਾਪੂ ਜਿੰਦਰੀ ਚਾਬੀ ਦੇ ਖੋਲ੍ਹ ਕੇ ਜਾਂਦਾ। ਉਹ ਮਨਪ੍ਰੀਤ। ਉਹ ਮਨਪ੍ਰੀਤ। ਮਨਪ੍ਰੀਤ। ਓਏ ਮੰਨਿਆ। ਓਏ ਠੱਠ। ਓਏ ਓਟੇ ਸ਼ੇਰਾ ਲੈ ਸੰਗਲ ਖੋਲਦੀ ਏ ਤੇਰਾ ਦੇਖੋ ਦਰਦ ਵੀ ਹੁੰਦਾ ਦਾਦੇ ਦੇ ਪਿਓ ਦੇ ਵੀ ਹੈ ਨਾ ਪਹਿਲਾਂ ਥੱਲੇ ਦੁਪੱਟਾ ਬੰਨ ਕੇ ਉੱਤੋਂ ਨੀ ਜਾਂਦਾ ਲਾਇਆ ਹੋਇਆ ਆ ਫੜਿਓ ਕੀ ਬਈ ਕਿਤੇ ਹੱਥ ਨਾ ਵੱਢਿਆ ਜਾਵੇ ਹੈ ਨਾ ਕਿਉਂਕਿ ਸੰਗਲ ਜਦੋਂ ਖਿੱਚਦਾ ਉਹ ਤਾਂ ਛੱਲ ਦਿੰਦਾ ਗੁੱਟ ਵੀ ਨਾਲ ਬਦਾਂ ਮੈਂ ਸੰਗਲ ਮਾਰਨਾ ਲਏ ਘਰ ਜਾਂ ਵਾਗਦੇ ਫੇਰ ਬੰਦੀਦਲੋ ਹੈ ਜੀ ਤੱਕ ਆ ਗਿਆ ਉਹਨਾਂ ਕੋਲ ਕਿ ਸੇ ਉਹਤੇ ਬੰਨੇ ਹੁੰਦਾ ਹੈ ਹਾਂ ਜੀ ਆ ਪਾ ਜੀ ਬੋਲੇ ਸੋ ਨਿਹਾਲ ਸ੍ਰੀ ਅਕਾਲ ਸੱਚਾ ਪਾਤਸ਼ਾਹ ਕਿਰਪਾ ਕਰਿਓ ਇਹ ਸੰਗਲ ਇਹ ਜਿੰਦੇ ਇਦਾਂ ਦੇ ਕਦੇ ਵੀ ਕਿਸੇ ਮਾਂ ਪਿਓ ਨੂੰ ਕਿਸੇ ਵੀ ਮਾਂ ਦੇ ਪੁੱਤ ਨੂੰ ਲਾਉਣੇ ਨਾ ਪੈਣ ਜਿੱਦਣ ਦਾਦਾ ਇਹ ਜਿੰਦਾ ਖਰੀਦ ਕੇ ਲਿਆਇਆ ਹੋ ਜਾਂ ਨਿਕਾਇਆ ਸੰਗਲ ਵੱਢ ਕੇ ਮੱਝਾਂ ਵਾਲਾ ਬਣਵਾਇਆ ਹੋਊ ਆਪਦੇ ਪੋਤੇ ਦੇ ਗੱਟ ਲੈਉਣ ਵਾਸਤੇ ਗੱਟ ਨੂੰ ਲਾਉਣ ਵਾਸਤੇ ਤੱਕੀ ਚੱਲਦਾ ਹੋਊ ਉਹਦੇ ਮਨ 'ਚ ਕਿਦਾਂ ਦੇ ਵਿਚਾਰ ਹੋਣਗੇ ਉਸ ਦਿਨ ਦਾਦੇ ਦੇ ਜਾਂ ਬਾਪੂ ਦੇ ਸਾਡੇ ਕੋਲੇ ਬੜੇ ਇਸ ਤਰ੍ਹਾਂ ਦੇ ਕੇਸ ਨੇ ਜਦੋਂ ਮਾਵਾ 2-2000 ਦੇ ਸੰਗਲ ਖਰੀਦ ਕੇ ਲਿਆਉਂਦੀਆਂ ਆਪਦੇ ਪੁੱਤਾਂ ਦੇ ਲਾਉਣ ਨੂੰ ਮਾਵਾ 4-4 5-500 ਦੇ ਜਿੰਦੇ ਲੈ ਕੇ ਆਉਂਦੀਆਂ ਵੱਡੇ-ਵੱਡੇ ਆਪਦੇ ਪੁੱਤਾਂ ਦੇ ਲਾਉਣ ਨੂੰ ਉਹਨਾਂ ਦੇ ਗੱਟ ਗਿੱਟਿਆਂ ਨੂੰ ਬੰਨਣ ਨੂੰ ਤੇ ਉਹਨਾਂ ਮਾਵਾਂ ਦੀਆਂ ਜਦੋਂ ਉਹਨਾਂ ਬਜ਼ੁਰਗਾਂ ਦੀਆਂ ਜਦੋਂ ਸੁਣੀ ਦੀਆਂ ਤਾਂ ਰੋਣਾ ਨਿਕਲਦਾ ਵੀ ਕੋਈ ਆਪਦੇ ਪੁੱਤ ਦੇ ਜਿੰਦਾ ਲਾਉਣ ਵਾਸਤੇ ਖਰੀਦ ਕੇ ਲਿਆ ਰਿਆ ਦੁਕਾਨ ਵਾਲਾ ਪੁੱਛਦਾ ਕਰਨਾ ਕੀ ਆ ਤੇ ਉਹ ਕੀ ਦੱਸਣ ਵੀ ਆਪਦਾ ਪੁੱਤ ਬੰਨਣਾ ਜਾ ਕੇ ਐਸੇ ਹਾਲਾਤ ਨਾ ਜੀ ਕਿਸੇ ਨਾਲ ਬੰਨ ਲੰਗੜਾ ਜਾਂ ਬਾਹ ਤੋਂ ਬਿਨਾਵਾ ਲੱਤ ਤੋਂ ਬਿਨਾਵਾ ਉਹ ਸਵਰ ਕਰ ਲੂ ਪਰ ਜਿਹਦਾ ਦਿਮਾਗ ਇਹਨੂੰ ਇਹ ਹੀ ਨਹੀਂ ਪਤਾ ਮੇਰੀ ਮਾਂ ਖੜੀ ਹੈ ਮੇਰੇ ਮੂਹਰੇ ਜਾਂ ਮੇਰੀ ਭੈਣ ਖੜੀ ਹੈ ਮੇਰੇ ਮੂਹਰੇ ਕਿ ਇਸ ਤੋਂ ਵੱਡੀ ਕੋਈ ਬਿਮਾਰੀ ਨਹੀਂ ਦੁਨੀਆ ਤੇ ਬਸ ਕਰਿਓ ਕਿਰਪਾ ਵਾਹ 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 ਬਾਪੂ ਇਤੋਂ ਖੁਸ਼ੀਆਂ ਨਚੋਲੀਆਂ ਭਰ ਕੇ ਲੈ ਕੇ ਜਾ